ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਆਪਾਂ ਬੜੇ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਆਪਾਂ ਝੋਨੇ ਦੇ। ਪਹਿਲੋਂ ਪਿਛਲੇ ਸਾਲ ਪਾਈਆਂ ਪੂਈਆਂ ਸੀ, ਐਤਕੀ ਨਹੀਂ ਪਾਈਆਂ ਗਈਆਂ। ਕਈ ਮੇਰੇ ਭਰਾਵਾਂ ਨੇ supreeme 110 ਲਾਇਆ। Supreeme 110 ਮੇਰਾ ਵੀਰੋ ਕਈਆਂ ਜ਼ਮੀਨਾਂ ਦੇ ਵਿੱਚ ਤੇ ਚੱਲਿਆ ਹੀ ਨਹੀਂਗਾ। ਜੇ ਚੱਲਿਆ ਤੇ ਵੱਧ ਤੋਂ ਵੱਧ ਐਵੇਂ ਪੰਜ ਪੰਜ ਸੱਤ ਸੱਤ ਸਾਖਾਂ ਬਣਾ ਕੇ ਤੇ ਖੜ ਗਿਆ ਉਹ, ਤੇ ਪੀਲੀ ਜੀ ਭਾਅ ਮਾਰੀ ਜਾਂਦਾ, ਉੱਤੋਂ ਪੱਤੇ ਕਰੁੰਬਲਾ ਪੀਲੀ। ਹਾਂ, ਇੰਨਾ ਕਿ ਉਹ ਇਹ ਮੇਰਾ ਵੀਰੋ ਇਹਦੀ ਨਿਸ਼ਾਨੀ ਇਹੋ ਕਿ ਜਿਹੜਾ supreeme 110 ਹੈ, ਉਹ ਉੱਪਰੋਂ ਕਰੁੰਬਲਾ ਥੋੜ੍ਹੀਆਂ ਥੋੜ੍ਹੀਆਂ ਪੀਲੀਆਂ ਰੱਖਦਾ। ਤੇ ਆਹ ਆਪਾਂ supreeme 110 ਦੀ ਤੁਹਾਨੂੰ ਵੀਡੀਓ ਵਿਖਾਉਣਾ ਪਿਆ, ਚੈੱਕ ਕਰੋ ਤੁਸੀਂ ਮੇਰਾ ਵੀਰੋ। ਬੂਟਾ ਵੀ ਦਿਖਾਉਣਾ ਇਹਦਾ ਕਿੱਡਾ ਮਾਰਿਆ ਇਹਨੇ, ਚੱਲਿਆ ਵੀ ਫੁੱਲ ਏ। 2-3 ਸਾਲ ਹੋ ਗਏ ਆਪਾਂ ਨੂੰ ਲਾਉਂਦੇ ਪਿਆਂ ਨੂੰ। ਤੇ ਪਹਿਲੇ ਨੰਬਰ ਤੇ ਮੇਰਾ ਵੀਰੋ, ਜਿਹੜੇ ਵੀਰਾਂ ਦਾ ਝੋਨਾ ਤੇ ਜਿਵੇਂ 35 ਕੁ ਦਿਨ ਦਾ ਹੋ ਗਿਆ, 35 ਪਲੱਸ ਹੋ ਗਿਆ, ਕਿਉਂਕਿ 35, 36 ਦਿਨ, 40 ਦਿਨ ਤੱਕ ਐਵੇਂ ਫਟਾਰਾ ਫਟੂਰਾ ਝੋਨਾ ਕਰਦਾ ਰਹਿੰਦਾ ਇੰਨੇ ਕੁ ਦਿਨਾਂ ਤੱਕ। ਤੇ ਉਦੋਂ ਬਾਅਦ ਦੇ ਵਿੱਚ ਮੇਰਾ ਵੀਰੋ ਪਾਣੀ ਤੁਸੀਂ ਐਦਾਂ ਕਰ ਦੇਣਾ, ਜਿਵੇਂ ਆਹ ਵੇਖੋ, ਹੁਣ ਆਪਾਂ ਚੱਪਲਾਂ ਪਾਈਆਂ ਹੋਈਆਂ, ਆਹ ਦੇਖੋ, ਜ਼ਮੀਨ ਦੇ ਵਿੱਚ ਆਰਾਮ ਨਾਲ ਤੁਰੇ ਫਿਰਨੇ। ਇਹ ਨਹੀਂ ਕਿ ਜ਼ਮੀਨ ਆਪਣੀ ਰੇਤਲੀ ਆ ਜਾਂ ਕਿਵੇਂ ਆ, ਬਿਲਕੁਲ ਆਪਣੀ ਜ਼ਮੀਨ ਇੱਕ ਨੰਬਰ ਏ, ਮਿੱਟੀ ਬਿਲਕੁਲ ਸਹੀ ਚੀਕਣੀ ਆ। ਤੁਹਾਨੂੰ ਵਿਖਾ ਦਿੰਦਾ ਮਿੱਟੀ ਵੀ ਥੱਲਿਓ ਮੈਂ। ਆਹ ਵੇਖੋ, ਕੋਈ ਉਹੋ ਜਿਹੀ ਗੱਲ ਨਹੀਂ ਕਿ ਜ਼ਮੀਨ ਦੇ ਵਿੱਚ ਹੈਗੀ। ਇਹਦਾ ਇਹ ਕਾਰਨ ਹੈ ਮੇਰਾ ਵੀਰੋ, ਜਦੋਂ ਝੋਨੇ ਨੇ ਫਟਾਰਾ ਕਰ ਲਿਆ ਆਪਣੇ, 35 ਪਲੱਸ ਹੋ ਗਿਆ, ਤੇ 60-65 ਦਿਨ ਤੱਕ ਮੇਰਾ ਵੀਰੋ ਝੋਨੇ ਨੂੰ ਬਿਲਕੁਲ ਹੀ ਐਨ ਸੋਕਾ ਲਵਾ ਲਵਾ ਕੇ ਮੇਰਾ ਵੀਰੋ ਪਾਣੀ ਲਗਾਓ, ਕਿਉਂਕਿ ਜਿਹੜਾ ਖੋਬਾ ਬਿਲਕੁਲ ਹੀ ਐ ਸੁਕਾ ਦਿਓ। ਜਿਹੜੀ ਥਾਂ ਤੇ ਮੇਰਾ ਵੀਰੋ, ਜਿਹੜੀ ਜ਼ਮੀਨ ਦੇ ਵਿੱਚ ਖੋਬਾ ਹੋਵੇਗਾ, ਪਾਣੀ ਨਾ ਸੁੱਕੇਗਾ, ਪਾਣੀ ਲਗਾਤਾਰ ਲੱਗਾ ਰਹੇਗਾ, ਉੱਥੇ ਬਿਮਾਰੀਆਂ ਦਾ ਅਟੈਕ ਵੀ ਹੱਦੋਂ ਜ਼ਿਆਦਾ ਮੇਰਾ ਵੀਰੋ ਹੋਵੇਗਾ। ਜਿਵੇਂ ਸੀਤ ਬਲਾਈਟ ਹੋ ਗਈ, ਨੈਕ ਬਲਾਈਟ ਹੋ ਗਈ, ਐਵੇਂ ਕਰਕੇ ਉੱਥੇ ਬਿਮਾਰੀ ਵੀ ਆਊਗੀ ਤੇ ਝੋਨੇ ਦੀ ਜਿਹੜੀ ਮੁੰਜਰ ਨਿਕਲੇਗੀ, ਉਹ ਵੀ ਉੱਥੇ ਦਾਗੀ ਨਿਕਲੇਗੀ, ਜਿੱਥੇ ਬਿਮਾਰੀ ਮੇਰਾ ਵੀਰੋ ਪੈ ਜਾਏਗੀ। ਪਾਣੀ ਸੁਕਾਓ, ਪਾਣੀ ਆਵੇ ਆਪਾਂ ਲਾਇਆ, ਤੀਜੇ ਚੌਥੇ ਦਿਨ ਲਾਈਦਾ ਤੇ ਇਹਨੂੰ ਪਹਿਲੋਂ ਬਿਲਕੁਲ ਹੀ ਸੋਕਾ ਲਵਾਇਆ ਆ। ਜ਼ਮੀਨ ਹੈ ਸਖਤ ਹੋਈ ਪਈ ਥੱਲਿਓਂ। ਸਖਤ ਕਰਨ ਦਾ ਇਹ ਕਾਰਨ ਹੈ ਕਿ ਮੇਰਾ ਵੀਰੋ ਝੋਨੇ ਨੇ ਬਿਲਕੁਲ ਫਟਾਰਾ ਕਰ ਲਿਆ। ਇਸ ਤੋਂ ਪਿੱਛੇ ਨਾ ਤਾਂ ਝੋਨੇ ਨੇ ਫਟਾਰਾ ਕਰਨਾ, ਨਾ ਕੁਛ, ਤੇ ਇੰਨਾ ਕਿ ਆਪਾਂ ਜਦੋਂ ਸਪਰੇਅ ਕਰਨੀ ਉਦੋਂ ਵੀ ਚੱਲਣ ਦੇ ਵਿੱਚ ਮੇਰਾ ਵੀਰੋ ਦਿੱਕਤ ਨਹੀਂ ਆਉਂਦੀ ਗੀ। ਤੇ supreeme 110 ਹੀ ਦੇਖੋ ਫਟਾਰਾ ਤੁਸੀਂ ਦੇਖੋ ਝੋਨੇ ਦਾ। ਇਹ ਨਹੀਂ ਕਿ ਝੋਨਾ ਬਿਲਕੁਲ ਹੀ ਮਾੜਾ। ਬੁੱਚੜ ਦੇਖੋ, ਘੱਟ ਤੋਂ ਘੱਟ ਵੀ 40-40, 50-50 ਸਾਖਾਂ ਆਰਾਮ ਨਾਲ ਝੋਨੇ ਨੇ ਕੀਤਾ ਤੇ ਕੱਦ ਵੀ ਪੂਰਾ ਮੇਰੇ ਆ ਲੱਕ ਦੇ ਨੇੜੇ ਤੇੜੇ ਝੋਨਾ ਆਉਂਦਾ ਪਿਆ ਤੇ ਕਾਲਾ ਸ਼ਾਹ ਖੜਾ ਆ ਨਾਗ ਤਰ੍ਹਾਂ।
ਕੋਈ ਉਹੋ ਜਿਹੀ ਗੱਲਬਾਤ ਨਹੀਂ। ਫਟਾਰਾ ਮੇਰਾ ਵੀਰੋ ਕਈਆਂ ਵੀਰਾਂ ਦੇ ਹਾਂ ਨਹੀਂ ਵੀ ਕੀਤਾ ਝੋਨੇ ਨੇ ਤੇ ਰੁਕਿਆ ਰਿਹਾ ਫਟਾਰਾ। ਮੇਰਾ ਵੀਰੋ ਝੋਨਾ ਜਿਹੜਾ ਇਹ ਆ supreeme 110, 15 15 15 20 ਦਿਨ ਤੇ ਬਿਲਕੁਲ ਭੈੜਾ ਜਿਹਾ ਲੱਗਦਾ, ਜ਼ਮੀਨ ਦੇ ਵਿੱਚ ਵੇਖਣ ਨੂੰ ਜੀ ਨਹੀਂ ਕਰਦਾ ਹੈਗਾ। ਤੇ ਜਦੋਂ 20-25 ਦਿਨ ਹੋ ਜਾਂਦੇ, ਉਦੋਂ ਇਹਦਾ ਫਟਾਰਾ ਸੋਹਣਾ ਹੋ ਜਾਂਦਾ, ਕਿਉਂਕਿ ਉਸ ਤੋਂ ਪਿੱਛੇ 20 ਕੁ ਦਿਨਾਂ ਬਾਅਦ ਇਹ ਫਟਾਰਾ ਕਰਨਾ ਸ਼ੁਰੂ ਕਰ ਦਿੰਦਾ, ਜ਼ਮੀਨ ਨੂੰ ਯਾਨੀ ਕਿ ਕੱਜਣਾ ਸ਼ੁਰੂ ਕਰ ਦਿੰਦਾ ਹੈ। ਤੇ ਪਹਿਲੇ ਨੰਬਰ ਤੇ ਤਾਂ ਮੇਰਾ ਵੀਰੋ ਜਿਹੜਾ ਆਪਾਂ ਜ਼ਮੀਨ ਦਾ ਤੁਹਾਨੂੰ ਦੱਸਿਆ ਕਿ ਜਿਹੜੀਆਂ ਜ਼ਮੀਨਾਂ ਚੀਕਣੀਆਂ ਜਾਂ ਰੇਤਲੀਆਂ ਦੇ ਵਿੱਚ ਤਾਂ ਪਾਣੀ ਵੈਸੇ ਨਹੀਂ ਖੜਦਾ ਹੈਗਾ। ਜਿਹੜੀਆਂ ਜ਼ਮੀਨਾਂ ਦੇ ਵਿੱਚ ਬਿਲਕੁਲ ਖੋਬਾ, ਵਿੱਚ ਵੜ ਕੇ ਵੇਖੋ ਮੇਰਾ ਵੀਰੋ, ਜਿਹੜਾ ਝੋਨਾ 35 ਪਲੱਸ ਹੋ ਗਿਆ ਤੇ 60-65 ਦਿਨ ਤੱਕ ਲਗਾਓ, ਕਿਉਂਕਿ 75-80 ਦਿਨ ਦੇ ਝੋਨਾ ਆਮ ਹੀ ਗੋਭ ਦੇ ਵਿੱਚ ਆ ਜਾਂਦਾ 80 ਕੁ ਦਿਨਾਂ ਦੇ ਵਿੱਚ, 75 ਦੇ ਵਿੱਚ। ਤੇ ਗੋਭ ਦੇ ਟਾਈਮ ਵੀ ਮੇਰਾ ਵੀਰੋ ਸੋਕਾ ਆਪਾਂ ਲਵਾਉਣਾ ਗਾ। ਇਹ supreeme 110 ਹੈ, ਚੱਪਲਾਂ ਪਾ ਕੇ ਆਪਾਂ ਵਿੱਚ ਲੱਗੇ ਫਿਰਨੇ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ ਹੈਗੀ, ਖੋਬਾ ਬਿਲਕੁਲ ਨਹੀਂ ਹੈਗਾ ਗਾ। ਤੇ ਇੱਧਰ ਵੀ supreeme 110 ਹੈ, ਕੱਦ ਕਾਠ ਪੂਰਾ ਚੈੱਕ ਕਰੋ, ਐ ਵੱਟਾ ਕਾਜੀ ਖਲਾ ਬਿਲਕੁਲ। ਬਹੁਤ ਵਧੀਆ ਵੈਰਾਈਟੀ, ਪਿਛਲੀ ਵਾਰੀ ਵੀ ਆਪਾਂ ਲਾਈ ਸੀ, 90 ਦੇ ਨੇੜੇ ਤੇੜੇ ਝਾੜ ਦੇ ਕੇ ਚਲੀ ਗਈ ਸੀ। ਬਹੁਤ ਇੰਨਾ ਕਿ ਥੋੜ੍ਹਾ ਸੋਕਾ ਉਹਨੂੰ ਲੱਗ ਗਿਆ। ਸੋਕਾ ਲੱਗਣ ਦਾ ਇਹ ਕਾਰਨ ਸੀ, ਜਦੋਂ ਵੱਢਣ ਦਾ ਟਾਈਮ ਸੀ, ਥੋੜ੍ਹਾ ਬਾਹਲਾ ਰਾਹ ਦੀ ਦਿੱਕਤ ਆ ਗਈ। ਅਗਲੇ ਬੰਨੇ ਆਪਾਂ PR 122 ਲਾਇਆ ਹੋਇਆ ਸੀ, ਉਹ ਥੋੜ੍ਹਾ ਲੇਟ ਵਢੀਚਾ ਤੇ ਉਹਦੇ ਕਰਕੇ 5-6 ਦਿਨ ਲੇਟ ਹੋ ਗਿਆ ਝੋਨਾ, ਥੋੜ੍ਹਾ ਜਿਹਾ ਉਹਨੇ ਝਾੜ ਦੇ ਵਿੱਚ ਦਿੱਕਤ ਆਈ। ਇੰਨਾ ਕਿ ਝੋਨਾ ਫਿਰ ਵੀ 90 ਦੇ ਨੇੜੇ ਤੇੜੇ ਨਿਕਲ ਗਿਆ। ਬਹੁਤ ਵਧੀਆ ਵੈਰਾਈਟੀ ਹਾਂ, ਇੰਨਾ ਕਿ ਜ਼ਮੀਨ ਦੇ ਵਿੱਚ ਚੱਲ ਪਵੇ ਸੀ, ਕਈਆਂ ਜ਼ਮੀਨਾਂ ਦੇ ਵਿੱਚ ਨਹੀਂ ਚੱਲਦਾ, ਉੱਥੇ ਥੋੜ੍ਹਾ ਵੀਰਾਂ ਨੂੰ ਕਈਆਂ ਨੂੰ ਦਿੱਕਤ ਆਈ। ਵੀਰਾਂ ਨੇ ਬਹੁਤ ਕੁਛ ਪਾਇਆ, ਡਾਈ ਵੀ ਪਾਈ, ਯੂਰੀਆ ਵੀ ਪਾਈ, ਸਭ ਕੁਝ, ਗੱਟੇ ਪੰਜ ਪੰਜ ਛੇ ਛੇ ਯੂਰੀਆ ਦੇ ਪੈ ਗਏ ਨੇ, ਪਰ ਝੋਨਾ ਫਿਰ ਵੀ ਅੜਿਆ ਖੜਾ, ਕਈਆਂ ਜ਼ਮੀਨਾਂ ਦੇ ਵਿੱਚ ਚੱਲਦਾ ਨਹੀਂ ਗਾ। ਹੋਰ ਕਿਸੇ ਵੀਰ ਦਾ ਸੁਝਾਅ ਤੇ ਕਮੈਂਟ ਬਾਕਸ 'ਚ ਮੈਸੇਜ ਕਰ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।